ਬੀਤੇ ਦਿਨੀ ਜਲੰਧਰ ਵਿੱਚ ਹਨੇਰੀ ਤੂਫਾਨ ਆਉਣ ਕਾਰਨ ਜਲੰਧਰ ਦੇ ਬੱਸ ਸਟੈਂਡ ਦੇ ਸਾਹਮਣੇ ਗ੍ਰੀਨ ਪਾਰਕ ਰਿਹਾਇਸ਼ੀ ਇਲਾਕੇ ਵਿੱਚ ਚਾਰ ਮੰਜ਼ਿਲਾ ਬਣਾਈ ਜਾ ਰਹੀ ਨਜਾਇਜ਼ ਬਿਲਡਿੰਗ ਦੀ ਚੌਥੀ ਮੰਜ਼ਿਲ ਤੇ ਕੀਤੀ ਗਈ ਸ਼ਟਰਿੰਗ ਅਚਾਨਕ ਨਾਲ ਦੀ ਲੱਗਦੀ ਦੋ ਬਿਲਡਿੰਗਾਂ ਉੱਪਰ ਡਿੱਗ ਗਈ, ਜਿਸ ਕਾਰਨ ਨਾਲ ਦੀ ਲੱਗਦੀ ਦੋ ਬਿਲਡਿੰਗਾਂ ਨੂੰ ਕਾਫੀ ਨੁਕਸਾਨ ਪਹੁੰਚਿਆ, ਜਿਹਦੇ ਵਿੱਚ ਬਿਲਡਿੰਗ ਨਾਲ ਲੱਗਦੀ ਇੱਕ ਦੁਕਾਨ ਤਾਂ ਪੂਰੀ ਤਰ੍ਹਾਂ ਢਹਿ ਢੇਰੀ ਹੋ ਗਈ ਅਤੇ ਦੂਸਰੀ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ। ਇੱਥੇ ਇਹ ਗੱਲ ਜ਼ਿਕਰਯੋਗ ਹੈ ਕਿ ਉਕਤ ਚਾਰ ਮੰਜ਼ਿਲਾ ਬਣਾਈ ਜਾ ਰਹੀ ਬਿਲਡਿੰਗ ਬਿਨਾਂ ਨਕਸ਼ੇ ਤੋਂ ਪਾਸ ਅਤੇ ਬਿਨਾਂ ਕਿਸੇ ਸਰਕਾਰੀ ਫੀਸ ਅਦਾ ਕੀਤੀ ਬਣਾਈ ਜਾ ਰਹੀ ਹੈ। ਸੂਤਰਾਂ ਦੀ ਮੰਨੀਏ ਤਾਂ ਇਹ ਚਾਰ ਮੰਜ਼ਿਲਾ ਬਿਲਡਿੰਗ ਦੀ ਸ਼ਿਕਾਇਤ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਕਈ ਵਾਰ ਕੀਤੀ ਜਾ ਚੁੱਕੀ ਹੈ, ਪਰ ਜਲੰਧਰ ਨਗਰ ਨਿਗਮ ਦੇ ਅਧਿਕਾਰੀ ਇਸ ਵੱਲ ਧਿਆਨ ਨਹੀਂ ਦੇ ਰਹੇ। ਇਸ ਹਾਦਸੇ ਦੌਰਾਨ ਜਿਨ੍ਹਾਂ ਬਿਲਡਿੰਗਾਂ ਦਾ ਨੁਕਸਾਨ ਹੋਇਆ ਹੈ, ਉਸ ਦੇ ਮਾਲਕ ਵੱਲੋਂ ਬੱਸ ਸਟੈਂਡ ਦੇ ਚੌਂਕੀ ਵਿੱਚ ਇੱਕ ਲਿਖਤ ਸ਼ਿਕਾਇਤ ਵੀ ਦਿੱਤੀ ਗਈ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਅਤੇ ਨਗਰ ਨਿਗਮ ਦੇ ਅਧਿਕਾਰੀ ਇਸ ਨਜਾਇਜ਼ ਬਣ ਰਹੀ ਚਾਰ ਮੰਜ਼ਿਲਾ ਇਮਾਰਤ ਅਤੇ ਉਸ ਦੇ ਮਾਲਕ ਤੇ ਕੋਈ ਠੋਸ ਕਾਰਵਾਈ ਕਰਦੇ ਹਨ ਜਾਂ ਸ਼ਹਿਰ ਵਿੱਚ ਬਾਕੀ ਨਜਾਇਜ਼ ਬਿਲਡਿੰਗਾਂ ਦੀ ਤਰ੍ਹਾਂ ਇਹ ਬਿਲਡਿੰਗ ਵੀ ਬਣ ਕੇ ਤਿਆਰ ਹੋ ਜਾਵੇਗੀ।
ਨਾਮ ਆਪਣਾ?
ਸਰ, ਮੈਂ ਸ਼੍ਰੀ ਕਮਲ ਸੇਤੀਆ, ਸਮਾਜ ਸੇਵਕ, ਜਲੰਧਰ ਸ਼ਹਿਰੀ।
ਤੇ ਜਿਹੜੀ ਬੀਤੀ ਰਾਤ 2 ਦਿਨ ਪਹਿਲਾਂ ਜਿਹੜੀ ਹਨੇਰੀ ਝੱਖੜ ਆਇਆ ਸੀ, ਉਹਦੇ 'ਚ ਮਤਲਬ ਇੱਕ ਤੁਹਾਡੇ ਕੋਈ ਗੁਆਂਢ 'ਚ ਇੱਕ ਨਜਾਇਜ਼ ਬਿਲਡਿੰਗ ਬਣਦੀ ਪਈ ਹੈ, ਉਹਦਾ ਕੀ ਚੱਕਰ ਹੋਇਆ ਸੀਗਾ? ਬਿਲਡਿੰਗ ਡਿੱਗੀ ਸੀ, ਕੀ ਹੋਇਆ ਸੀ?
ਤਿੰਨ ਮੰਜ਼ਿਲਾ ਦਾ ਬਣਾਤੇ ਸੀ ਬਿਲਡਿੰਗ, ਚੌਥੀ ਮੰਜ਼ਿਲ ਉੱਪਰ ਬਣਾ ਰਹੇ ਸੀਗੇ। ਉਹ ਥੱਲੇ ਆ ਕੇ ਡਿੱਗੀ ਹੈ ਤੇ ਨਾਲ ਵਾਲੀ ਦੁਕਾਨ ਇੱਕ ਬੰਦ ਪਈ ਸੀ, ਉਹ ਕ੍ਰੈਸ਼ ਹੋ ਗਈ ਸਾਰੀ। 5-700 ਇੱਟ ਉਹਦੇ ਅੰਦਰ ਡਿੱਗੀ ਆ ਆ ਕੇ, ਤੇ ਬਾਹਰ ਵੀ ਇੱਟਾਂ ਡਿੱਗੀਆਂ ਕਾਫੀ ਤੇ ਸਾਡੀ ਛੱਤ ਤੇ ਵੀ ਇੱਟਾਂ ਡਿੱਗੀਆਂ ਕਾਫੀ ਆ ਕੇ, ਤੇ ਉਹਦੇ ਨਾਲ ਕੋਈ ਜਾਨੀ ਮਾਨੀ ਨੁਕਸਾਨ ਹੋ ਗਿਆ ਦੁਕਾਨ ਦਾ ਕਾਫੀ, ਤੇ ਬਾਹਰ ਵੀ ਕਿਸੇ ਦਾ ਜਾਨੀ ਮਾਨੀ ਨੁਕਸਾਨ ਹੋ ਸਕਦਾ ਸੀ, ਕਿਸੇ ਦੀ ਜਾਨ ਜਾ ਸਕਦੀ ਸੀ, ਕੋਈ ਗੱਡੀਆਂ ਕ੍ਰੈਸ਼ ਹੋ ਸਕਦੀਆਂ ਸੀਗੀਆਂ। ਇਸੇ ਕਰਕੇ ਇਹ ਨਜਾਇਜ਼ ਹੈ ਬਿਲਡਿੰਗ ਬਣੀ ਜਿਹੜੀ ਬਣੀ।
ਇਹ ਲੈਂਟਰ ਪਾ ਚੁੱਕੇ ਸੀ ਜਾਂ ਲੈਂਟਰ ਪਾਣਾ ਸੀ ਚੌਥੀ ਫਲੋਰ ਦਾ?
ਹਾਂਜੀ, ਚੌਥੀ ਫਲੋਰ ਦਾ ਲੈਂਟਰ ਪਾਣਾ ਸੀਗਾ ਜੀ ਇਹਨਾਂ ਨੇ।
ਮਤਲਬ ਸ਼ਟਰਿੰਗ ਕੀਤੀ ਸੀ, ਉਹ ਡਿੱਗੀ?
ਸ਼ਟਰਿੰਗ ਕੀਤੀ, ਉਹ ਸਾਰੀ ਡਿੱਗ ਪਈ ਆ ਕੇ ਥੱਲੇ।
ਅੱਛਾ, ਤੇ ਕੋਈ ਦਰਖਾਸਤ ਵੀ ਦਿੱਤੀ ਗਈ ਇਹਦੇ ਬਾਬਤ ਕੋਈ ਥਾਣੇ ਜਾਂ ਪੁਲਿਸ ਵਿੱਚ?
ਹਾਂਜੀ, ਦਰਖਾਸਤ ਦਿੱਤੀ ਸੀ ਥਾਣੇ।
ਕਿਹਦੇ ਵੱਲੋਂ ਦਿੱਤੀ ਗਈ?
ਆਪਣੇ ਵੱਲੋਂ।
ਠੀਕ ਹੈ, ਤੇ ਹੁਣ ਤੁਹਾਡੀ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਇਹ ਮੰਗ ਹੈ ਕਿ ਇਹਦੀ ਬਿਲਡਿੰਗ ਸੀਲ ਕੀਤੀ ਜਾਵੇ।
ਤੇ ਬਿਲਡਿੰਗ ਨਜਾਇਜ਼ ਹੈ?
ਬਿਲਡਿੰਗ ਨਜਾਇਜ਼ ਬਣੀ ਹੈ।
ਕਿਹੜੀ ਜਗ੍ਹਾ ਹੈ ਬਿਲਡਿੰਗ?
ਇਹ ਕਿਹੜੀ ਜਗ੍ਹਾ ਹੈਗੀ ਹੈ?
ਇਹ ਗ੍ਰੀਨ ਪਾਰਕ।
ਗ੍ਰੀਨ, ਠੀਕ।